ਕਹਿੰਦੇ ਘਰ ਦੇਖਣਾ ਸਾਰਾ, ਪੂਰਾ ਰੂਮ ਆ ਬਣਾਇਆ ਹੋਇਆ ਮੋਟਰ ਤੇ ਪੈਣ ਵਾਸਤੇ, ਬੈੱਡ।
ਹਾਂ ਜੀ, ਆਹ ਪੇਟੀ ਸਮਾਨ ਸਮੂਹ ਰੱਖਣ ਨੂੰ ਰੱਖੀ ਹੋਈ।
ਘੁਮਾ ਲਿਆ ਮਾਮਾ ਜੀ ਨੂੰ ਘਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog. ਮੈਂ ਨਾ ਜੀ ਸਟੇਅਰ ਤੇ ਖੜ ਕੇ ਅੱਜ ਵਲੌਗ ਦੀ ਸਟਾਰਟਿੰਗ ਕੀਤੀ ਹੈ, ਕਿਉਂ ਕਿਉਂਕਿ ਅਸੀਂ ਖੜੇ ਆ, ਜਾਣ ਲਈ ਰੈਡੀ ਹੋ ਗਏ ਆ। ਅੱਜ ਮੈਂ ਮਾਮਾ ਜੀ ਨੂੰ ਲੈ ਕੇ ਚੱਲੀ ਆ ਆਪਣੇ ਪੇਕੇ ਘਰ ਘੁਮਾਉਣ ਲਈ, ਕਿਉਂਕਿ ਉੱਥੇ ਘਰ ਦਾ ਕੰਮ ਚੱਲਦਾ ਆਬਵੀਅਸਲੀ, ਤੇ ਕਦੇ ਗਏ ਵੀ ਨਹੀਂ। ਹਮੇਸ਼ਾ ਕਹਿੰਦੇ ਹੁੰਦੇ ਸੀਗੇ ਵੀ ਚੱਲ ਤੈਨੂੰ ਗੇੜਾ ਕਢਾ ਲਿਆਵਾਂ ਤੇਰੇ ਪਿੰਡ ਜਦੋਂ ਆਉਂਦੇ ਹੁੰਦੇ ਸੀ। ਮੈਂ ਹਮੇਸ਼ਾ ਕਹਿ ਦਿੰਦੀ ਸੀ ਕੋਈ ਨਾ ਮਾਮਾ ਜੀ ਫੇਰ ਚੱਲਾਂਗੇ। ਮੈਂ ਕਿਹਾ ਚਲੋ ਹੁਣ ਹਸਬੈਂਡ ਆਏ ਹੋਏ ਨਾਲ, ਮਾਮਾ ਜੀ ਉਹਨਾਂ ਨੂੰ ਵੀ ਘੁਮਾ ਲਿਆਉਂਦੇ ਆ। ਤੇ ਨਾਲ ਅੱਜ ਬਾਪੂ ਜੀ ਵੀ ਚੱਲੇ ਆ, ਫਸਟ ਟਾਈਮ ਚੱਲੇ ਆ ਬਾਪੂ ਜੀ ਵੀ, ਮੰਮਾ ਮਾਮਾ ਜੀ ਵੀ। ਬਾਪੂ ਜੀ ਨੂੰ ਵੀ ਤਿਆਰ ਕਰ ਲਿਆ ਅੱਜ ਮੈਂ ਕਿਹਾ ਤੁਸੀਂ ਵੀ ਚੱਲੋ ਨਾਲ ਸਾਡੇ। ਬੱਚੇ ਸਕੂਲ ਗਏ ਹੋਏ ਆ, ਉਹਨਾਂ ਨੂੰ ਪਤਾ ਲੱਗੂਗਾ, ਉਹਨਾਂ ਨੇ ਗੁੱਸੇ ਹੋਣਾ ਵੀ ਮੈਨੂੰ ਨਹੀਂ ਲੈ ਕੇ ਗਏ ਸਾਨੂੰ। ਉਹਨਾਂ ਨੂੰ ਫੇਰ ਕਦੇ ਘੁਮਾ ਲਿਆਵਾਂਗੇ ਕਿਸੇ ਟਾਈਮ, ਸ਼ਾਮ ਸ਼ੂਮ ਨੂੰ ਜਾ ਆਵਾਂਗੇ। ਨਹੀਂ ਨਹੀਂ, ਬੀਬੀ ਨੇ ਨਹੀਂ ਜਾਣਾ, ਕਿਹਾ ਸੀ ਮੈਂ ਚੱਲੋ, ਕਹਿੰਦੇ ਨਹੀਂ ਘਰੇ ਰਹਿਣਾ। ਮੰਮੀ ਨੇ ਵੀ ਜਵਾਬ ਦਿੱਤਾ, ਮੰਮੀ ਨੂੰ ਵੀ ਕਿਹਾ ਸੀਗਾ, ਉਹ ਕਹਿੰਦੇ ਨਹੀਂ ਜਾਣਾ। ਤੇ ਹੁਣ ਬਾਕੀ ਤੁਹਾਨੂੰ ਪਹੁੰਚ ਕੇ ਮਿਲਦੇ ਆ, ਚੱਲਦੇ ਆ ਹੁਣ। ਬੈਠ ਕੇ ਜੀ ਸਰਦਾਰ ਜੀ ਗੱਡੀ ਸਟਾਰਟ ਕਰ ਲਈ ਆ। ਮੈਂ ਐਂਡ 'ਚ ਬੈਠਦੀ ਹੁੰਦੀ ਆ ਸਾਰਿਆਂ ਦੇ, ਜਦੋਂ ਦਰਵਾਜ਼ੇ ਵਗੈਰਾ ਬੰਦ ਕਰ ਲੈਂਦੀ ਹੁੰਦੀ ਆ ਮੈਂ, ਉਸ ਟਾਈਮ ਬਹਿੰਦੀ ਹੁੰਦੀ ਆ ਮੈਂ ਤਾਂ, ਕਿਉਂਕਿ ਗੱਡੀ ਬਾਹਰ ਵੀ ਕੱਢਣੀ ਆ ਨਾ।
ਹਾਂ, ਇਹ ਫਿਰ ਲੈਣੇ ਪੈਸੇ ਦੋ ਪਾਸੇ ਤੇ ਆ ਲਿਆ, ਆ ਵੀ ਲਿਆ ਆ ਤਾਂ ਆਪਣਾ ਦਾ ਆਹ ਪਾਇਆ ਕਰਦੇ।
ਬਾਪੂ ਜੀ ਨੂੰ ਘਰ ਦਿਖਾ ਰਹੇ ਚਾਚਾ ਜੀ। ਚਾਹ ਪਾਣੀ ਪੀ ਲਿਆ, ਬ੍ਰੈਡ ਵਗੈਰਾ ਖਿਲਾ ਤੇ ਮੰਮਾ ਨੇ ਠੰਡਾ ਠੁੰਡਾ ਲਿਆਂਦਾ ਹੋਇਆ ਸੀ। ਦੇਖੋ ਹੁਣ ਪੂਰੀ ਲਪਾਈ ਹੋ ਗਈ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਬਣ ਗਈ ਹੈ ਸਾਰੀ।
ਹਾਂ, ਬਹੁਤ ਬਹੁਤ
ਬਾਪੂ ਜੀ ਕਹਿੰਦੇ ਘਰ ਦੇਖਣਾ ਸਾਰਾ।
ਉੱਤੇ ਕੱਢ ਤੇ ਡੰਗਰ।
ਬਾਪੂ ਜੀ ਨੇ ਅੱਜ ਚਾਚਾ ਜੀ ਨੇ ਫੜ ਕੇ ਸਾਰਾ ਘਰ ਘੁਮਾਤਾ, ਤੇ ਜਿਹੜਾ ਇਹ ਬਰੈਂਡਾ ਸੀ ਨਾ ਇੱਥੇ, ਉਹ ਵੀ ਢਾਹ ਤਾ।
ਹਾਂ ਤੇ
ਇਹ ਨਾਲ ਨਾ ਇਹਨਾਂ ਨੇ ਲਪਾਈ ਕਰਨੀ ਕਰਨੀ ਸੀ ਹੋ ਰਹੀ ਆ ਖਿੜਕੀ ਤੇ,
ਹਾਂ ਆ।
ਦੋ ਲੱਖ ਦੇ ਘਰ ਦਾ ਵਿੱਚ ਹੈ।
ਫਿਰ ਹੁਣ ਇਹ ਚੱਕਣਾ ਪੈਣਾ ਸੀ ਸਾਰਾ, ਚੱਕਤਾ
ਆਹ ਦੇਖ ਲਓ ਜੀ, ਬੱਚੇ ਆ ਢਾਹ ਤਾ ਹੁਣ ਇੰਨੇ ਤਾਂ ਇਹਦਾ ਆਲੇ ਦੁਆਲੇ ਖੁੱਲਾ ਹੋ ਜਾਂਦਾ।
ਆਹ ਤਾਂ ਮਿੱਟੀ ਹੇਠਾਂ ਹੀ ਦੱਬ ਜਾਣੀ। ਆਹ ਤਾਂ ਗਾਡਰ ਕਿੰਨੇ ਮੋਟੇ ਤੇ ਦੇਖਾ ਇਹਦੇ।
ਉਹ ਬਾਅਦ ਚ ਵੀ ਕਰਾਂਗੇ।
ਸਾਰਾ ਘਰ ਬਾਪੂ ਜੀ ਨੂੰ ਘੁਮਾਤਾ। ਤੇ ਦੇਖੋ ਮੈਂ ਤੁਹਾਨੂੰ ਦਿਖਾਉਣੀ ਆ ਕਿੱਥੇ ਤੱਕ ਕੰਮ ਪਹੁੰਚ ਗਿਆ।
ਉਹ ਪਿੱਛੇ ਦਾ ਕੇ ਫੇਰੇਂਗੇ ਬਾਅਦ ਚ।
ਲਪਾਈ ਤਾਂ ਜੀ ਡਨ ਹੋ ਗਈ ਆ ਸਾਰੀ। ਦੇਖੋ ਹੁਣ ਕਿੰਨੀ ਸੋਹਣੀ ਲੁੱਕ ਲੱਗਣ ਲੱਗੀ ਲਪਾਈ ਦੇ ਨਾਲ, ਸਾਫ ਸੁਥਰਾ।
ਹਾਂ ਹਾਂ, ਬਸ ਜਾਂ ਇੱਧਰ ਹੋ ਗਿਆ ਸਭ।
ਆ ਉੱਪਰ ਜੰਗਲਾ ਕਰਨ ਲੱਗੇ ਜਿੱਥੇ ਸ਼ੀਸ਼ਾ ਲੱਗਣਾ।
ਉਹ ਗੇਟ ਹੈਂ।
ਤੇ ਹੁਣ ਇੱਥੇ ਬਿਠਾ ਦਿਓ।
ਹਾਂ, ਉਰੀ ਬਹਿ ਜਾਓ।
ਤੇ ਸੀਲਿੰਗ ਤੁਹਾਨੂੰ ਦਿਖਾਉਣੀ ਆ। ਬਾਪੂ ਜੀ ਨੂੰ ਕਿਹਾ ਵੀ ਇੱਥੇ ਹਵਾ 'ਚ ਬੈਠ ਜਾਓ ਨੇ। ਚਾਚਾ ਜੀ ਨੇ ਫੜ ਕੇ ਨਾਲ ਸਾਰਾ ਘਰ ਘੁਮਾਤਾ ਬਾਪੂ ਜੀ ਨੂੰ। ਤੁਹਾਨੂੰ ਦਿਖਾ ਕੇ ਆਉਣੀ ਆ। ਬਾਕੀ ਬਾਹਰ ਤਾਂ ਬਰੈਂਡੇ ਵਿੱਚ ਤਾਂ ਇਸ ਤਰ੍ਹਾਂ ਪੀਓਪੀ ਕਰਾਈ ਆ।
ਤੇ ਜੀ ਜਦੋਂ ਐਂਟਰੈਂਸ ਕਰਦੇ ਆ, ਹਾਲ ਦੇ ਵਿੱਚ ਕਰਾਉਣੀ ਆ ਸੀਲਿੰਗ। ਦੇਖੋ, ਇਹਦੇ ਪੈਨਲ ਲੱਗ ਚੁੱਕੇ ਆ, ਇਹਦੇ ਵਿੱਚ ਡਿਜ਼ਾਈਨ ਵਗੈਰਾ ਕਰਨਗੇ ਉਹ। ਇੱਧਰ ਵੀ ਪੈਨਲ ਲਗਾ ਦਿੱਤਾ, ਇਸ ਰੂਮ 'ਚ ਵੀ। ਇਹ ਰੂਮ ਆ ਸਾਡਾ ਰੂਮ ਕੁੜੀਆਂ ਦਾ। ਤੇ ਹੋਰ ਤੁਹਾਨੂੰ ਕਿਚਨ ਦਿਖਾਉਣੀ। ਕਿਚਨ ਦੇ ਵਿੱਚ ਵੀ ਇੱਦਾਂ ਦੀ ਡਿਜ਼ਾਈਨਿੰਗ ਕਰਵਾਈ ਆ, ਇਹ 'ਚ ਪੀ ਪੀਓਪੀ ਕਰਵਾਈ ਆ। ਇਸ ਦੇ ਵਿੱਚ ਨਾ ਸੀਮਿੰਟ ਵਾਲੀ ਕਰਵਾਈ ਆ ਪੀਓਪੀ, ਅਸੀਂ ਦੂਜੀ ਨਹੀਂ ਕਰਾਈ ਹੈਗੀ। ਤੇ ਇਸ ਰੂਮ 'ਚ, ਇਹ ਵਾਲਾ ਰੂਮ ਮੇਰੇ ਬ੍ਰਦਰ ਦਾ। ਸਾਰੇ ਕਿਤੇ ਡਿਜ਼ਾਈਨਿੰਗ ਹੋ ਗਈ ਆ। ਤੇ ਜਿਹੜਾ ਸਟੋਰ ਆ, ਸਟੋਰ ਦੇ ਵਿੱਚ ਵੀ ਪੀਓਪੀ ਕਰਾ ਦਿੱਤੀ ਆ। ਤੇ ਇੱਧਰ ਚਾਚਾ ਜੀ ਹੋਰਾਂ ਦਾ ਰੂਮ ਆ, ਉਹਦੇ ਵਿੱਚ ਵੀ ਪੀਓਪੀ ਕਰਾਈ ਆ। ਬਾਕੀ ਨਾ ਉੱਤੇ ਜਾ ਕੇ ਦੇਖ ਕੇ ਆਉਣੀ ਮੈਂ ਕਿੱਦਾਂ ਚੱਲਦਾ ਕੰਮ। ਜੀ ਉੱਪਰ ਟਾਇਲ ਦਾ ਕੰਮ ਵੀ ਕੰਪਲੀਟ ਹੋ ਚੁੱਕਿਆ, ਟਾਇਲ ਵੀ ਲਗਾ ਦਿੱਤੀ ਹੈ। ਦੇਖੋ, ਕੋਲੂਆ ਵਗੈਰਾ ਸਾਰਾ ਉੱਪਰ ਪਾ ਦਿੱਤਾ, ਐਨ ਪੂਰਾ ਕੰਪਲੀਟ ਹੋ ਗਿਆ। ਤੇ ਇੱਧਰ ਜਿਹੜਾ ਉੱਤੇ ਬਰੈਂਡਾ ਏ, ਇਹਦੇ ਵਿੱਚ ਵੀ ਪੀਓਪੀ ਦਾ ਡਿਜ਼ਾਈਨਿੰਗ ਆ ਔਰ ਹਾਲ ਦੇ ਵਿੱਚ ਵੀ ਪੀਓਪੀ ਕਰਾਈ ਇਸ ਤਰ੍ਹਾਂ। ਤੇ ਇੱਕ ਇੱਧਰ ਰੂਮ ਆ, ਉਹਦੇ ਵਿੱਚ ਲੱਗੇ ਹੋਏ ਆ ਪੈਨਲ ਵਗੈਰਾ ਲਾਏ ਹੋਏ, ਉਹ ਲੱਗੇ ਹੋਏ ਨੇ ਕੰਮ ਕਰਨ। ਉੱਪਰ ਵੀ ਸਾਰੇ ਜੀ ਟਾਇਲ ਲੱਗ ਚੁੱਕੀ ਆ ਤੇ ਟੈਂਕੀ ਵੀ ਰੱਖ ਦਿੱਤੀ ਆ, ਪਾਈਪ ਵਗੈਰਾ ਵੀ ਸਾਰੇ ਪਾ ਦਿੱਤੇ ਇਹਦੇ ਵਿੱਚ। ਦੇਖੋ, ਇਹਦੇ ਵਿੱਚ ਵੀ ਲਾਈਟਿੰਗ ਕੀਤੀ ਹੋਈ ਹੈ ਸਾਰੀ ਉੱਪਰ। ਸਾਰੇ ਪਾਈਪ ਵਗੈਰਾ ਪਾ ਦਿੱਤੇ ਆ, ਕੰਪਲੀਟ ਹੋ ਗਿਆ। ਕੋਲ ਵਗੈਰਾ ਐਨ ਚੰਗੀ ਤਰ੍ਹਾਂ ਪਾਇਆ ਉਹਨਾਂ ਨੇ ਵਧੀਆ ਤਰੀਕੇ ਨਾਲ। ਇੱਧਰ ਵੀ ਲਗਾ ਦਿੱਤੀ ਟਾਇਲ ਸਾਰੇ ਕਿਤੇ, ਐਨ ਕੰਪਲੀਟ ਹੋ ਗਿਆ ਸਾਰਾ ਕੰਮ ਉੱਪਰਲਾ ਤਾਂ। ਇੰਨੀ ਹਵਾ ਪੈਂਦੀ ਉੱਤੇ ਤੋਂ ਉੱਤੇ। ਦੇਖੋ, ਆਹ ਵਾਲਾ ਸਾਰਾ ਚੱਕ ਦੇਣਾ ਹੁਣ, ਆਹ ਢਾਹ ਦਿੱਤਾ ਨਾ ਉੱਪਰ ਤਾਂ, ਇਹ ਵਾਲਾ ਤਾਂ ਢਾਹ ਦਿੱਤਾ ਬਰੈਂਡਾ, ਆਹ ਵੀ ਸਾਰਾ ਚੱਕ ਦੇਣਾ ਰੂਮ ਵਗੈਰਾ। ਬਸ ਹੁਣ ਕੰਪਲੀਟ ਹੋਣ ਦੀ ਉਹ ਵੇਟ ਆ ਸਾਰੀ, ਫਿਰ ਸਾਰੇ ਚੱਕ ਦੇਣਾ ਆਹ ਵੇ, ਕਿਉਂਕਿ ਵਿਹੜੇ ਵਿੱਚ ਭਰਤ ਪਾਉਣਾ ਨਾ, ਕੰਪਲੀਟ ਹੁੰਦੀ ਸਾਰੇ, ਫਿਰ ਆਹ ਸਾਰਾ ਢਾਹ ਕੇ ਭਰਤ ਪਾ ਕੇ ਵਿਹੜੇ ਨੂੰ ਉੱਚਾ ਕਰਨਾ, ਕਿਉਂਕਿ ਅੱਧਾ ਨੀਵਾਂ ਏ, ਅੱਧਾ ਘਰ ਉੱਚਾ ਏ। ਤੇ ਹੁਣ ਚੱਲਦੇ ਹਾਂ ਨੀਚੇ ਨੂੰ ਜੀ। ਤੁਹਾਨੂੰ ਵੀ ਸਾਰਾ ਘਰ ਦਿਖਾਉਂਦੀ ਰਹਿੰਦੀ ਹਾਂ ਮੈਂ ਨਾਲ ਦੀ ਨਾਲ, ਟਾਈਮ ਟੂ ਟਾਈਮ ਅਪਡੇਟ ਦਿੰਦੀ ਰਹਿੰਦੀ ਹਾਂ ਤੁਹਾਨੂੰ ਵੀ ਕਿੱਥੇ ਤੱਕ ਚਲੇ ਗਿਆ। ਹੁਣ ਨੀਚੇ ਨੂੰ ਚੱਲਦੇ ਹਾਂ, ਕਿਉਂਕਿ ਸਾਰੇ ਬੈਠੇ ਤੇ ਵੇਟ ਕਰਦੀ ਮੇਰੇ, ਵੇਟ ਕਰ ਰਹੇ ਆ ਮੇਰੀ। ਇੱਥੇ ਨਾ ਦੋ ਪੌੜੀਆਂ ਸੀਮਿੰਟ ਦੀਆਂ ਬਣਾ ਦਿੱਤੀਆਂ, ਇਹਨੂੰ ਵੀ ਜੁਆਇਨ ਕਰਤਾ, ਵਿੱਚ ਜੋੜਤਾ ਨਾਲ। ਤੇ ਉੱਧਰ ਰਹਿ ਗਈ ਟਾਇਲ ਲਾਉਣੀ, ਉੱਥੇ ਲੁੱਕ ਤਾਂ ਪਾ ਦਿੱਤੀ ਤੀ ਉਹਨਾਂ ਨੇ, ਟਾਇਲ ਲਗਾਉਣਗੇ, ਕਿਉਂਕਿ ਇੱਧਰ ਜ਼ਿਆਦਾ ਕੰਪਲੀਟ ਕਰਨ ਦਾ ਕਾਹਲੀ ਸੀ ਉਹਨਾਂ ਨੂੰ ਵੀ ਇੱਧਰਲਾ ਨਿਬੜ ਜਵੇ, ਫਿਰ ਉਸ ਤੋਂ ਬਾਅਦ ਹੁਣ ਉੱਧਰ ਵੀ ਲੱਗਣਗੇ। ਗੱਬਰ ਅੱਜ ਘਰ ਆ ਗਿਆ, ਉਹ ਸਾਡਾ ਗੱਭਰੂ ਅੱਜ ਘਰ ਆ ਗਿਆ। ਕਿੱਥੇ ਫਿਰਦਾ ਰਹਿਣਾ ਤੂੰ? ਹਾਂ, ਕਿੱਥੇ ਦਾ ਕਿੱਥੇ ਸੀ? ਹੈਂ, ਬਾਹਰ ਫਿਰੀ ਜਾਂਦਾ ਉਹ ਗੁੱਬੂ।
ਆਹ ਵਾਲੀ ਤੇ ਸਿਰ ਦੀ ਸੱਟ ਸੀਗੀ ਨਾ, ਦੇਖੋ ਇਹ ਠੀਕ ਹੋ ਗਈ ਹੁਣ ਤਾਂ ਜ਼ਖਮ। ਪਹਿਲਾਂ ਜ਼ਖਮ ਸੀਗਾ ਬਹੁਤ ਜ਼ਿਆਦਾ ਮੰਮਾ ਕਹਿੰਦੇ, ਬਟ ਠੀਕ ਹੋ ਗਿਆ ਹੁਣ। ਗੱਬਰ ਕਿੱਥੇ ਤੋਂ ਆਇਆ ਘੁੰਮ ਕੇ? ਘਰ ਦਾ ਮਾਲਕ ਤਾਂ ਬਾਹਰੇ ਫਿਰਦਾ ਰਹਿੰਦਾ, ਉਹ ਘਰ 'ਚ ਬੈਠਿਆ ਕਰ ਮੁੰਡਿਆ ਟੌਰ ਨਾਲ। ਗੱਬਰ ਅੱਛਾ ਆਪਣੇ ਆੜੀਆਂ ਨੂੰ ਲਈ ਫਿਰਦਾ, ਇਹਦਾ ਦੋਸਤ ਵੀ ਫਿਰਦਾ, ਮੈਂ ਤਾਂ ਦੇਖਿਆ ਹੀ ਨਹੀਂ। ਅੱਛਾ ਇਹਦੇ ਦੋਸਤ ਵੀ ਨਾਲੇ ਫਿਰਦੇ ਆ। ਲਓ ਜੀ, ਇਸਦੇ ਆੜੀ ਵੀ ਨਾਲੇ ਫਿਰਦੇ ਇਹਦੇ। ਗੱਬਰ ਆਪਣੇ ਦੋਸਤਾਂ ਨੂੰ ਨਾਲ ਲੈ ਕੇ ਫਿਰਿਆ ਕਰ ਘਰ ਦੇ ਵਿੱਚ। ਉਹ ਆਪਣੇ ਰੂਮ 'ਚ ਨੂੰ ਚੱਲਿਆ ਭੈਣ, ਤੇ ਇਹ ਤਾਂ ਪੈ ਗਿਆ ਇੱਥੇ, ਉਹ ਚੱਲਿਆ ਅੰਦਰ ਸੌਣ ਹੁਣ। ਐਦਾਂ ਹੈ, ਦੇਖ ਲਓ ਗੱਬਰ ਦੇ ਦੋਸਤ, ਆਪਣਾ ਕੋਈ ਡਿੱਕਾ ਨਹੀਂ, ਕਿਸੇ ਨੇ ਕੱਢਣਾ ਨਹੀਂ ਇਹਨਾਂ ਨੂੰ ਬਾਹਰ, ਆਰਾਮ ਨਾਲ ਸੁੱਤੇ ਪਏ ਰਹਿੰਦੇ ਇੱਥੇ। ਇਹ ਤਾਂ ਹਲੇ ਇੱਕੇ ਆ, ਬਾਕੀ ਪਤਾ ਨਹੀਂ ਕਿੱਥੇ ਫਿਰਦੇ ਹੋਣੇ ਆ। ਤੇ ਨੀਚੇ ਜੀ ਫਰਸ਼ ਵੀ ਪਾ ਦਿੱਤਾ, ਜਿਹੜਾ ਕੱਚਾ ਫਰਸ਼ ਆ ਨਾ ਉਹ ਪਾ ਦਿੱਤਾ, ਟਾਈਲ ਵਗੈਰਾ ਲੱਗੂਗੀ। ਟਾਈਲ ਤਾਂ ਵੈਸੇ ਲਾਉਣੀ ਵੀ ਨੀਚੇ ਤਾਂ ਮੈਨੂੰ ਲੱਗਦਾ ਪੱਥਰ ਹੀ ਲਾਉਣਾ ਸ਼ਾਇਦ, ਕਿਉਂਕਿ ਭਰਾ ਕਹਿ ਰਿਹਾ ਸੀ ਮੇਰਾ ਨੀਚੇ ਤਾਂ ਕਹਿੰਦਾ ਪੱਥਰ ਹੀ ਲਾ ਦਾਂਗੇ ਤੇ ਉੱਤੇ ਲਾਵਾਂਗੇ ਟਾਈਲ ਉੱਪਰ, ਇੱਥੇ ਤਾਂ ਪੱਥਰ ਹੀ ਲਾਉਣਾ। ਬਰੈਂਡਾ ਬਹੁਤ ਵਧੀਆ ਖੁੱਲ੍ਹਾ ਡੁੱਲਾ ਹੋ ਗਿਆ, ਵੱਡਾ ਸਾਰਾ ਹੈ, ਬਹੁਤ ਸੋਹਣੀ ਹਵਾ ਪੈਂਦੀ ਇੱਥੇ ਦੋਨੇ ਪਾਸੇ ਤੋਂ। ਗੱਬਰ ਨੂੰ ਵੀ ਮਿਲ ਲਏ ਸੀ ਤਾਂ ਆਪਣੇ ਗੱਬਰ ਨੂੰ, ਤੇ ਮੰਮਾ ਬੈਠੇ ਉਹ ਫੋਨ ਦੇਖਦੇ ਹੁਣ। ਹੁਣ ਤਾਂ ਬਹੁਤ ਸੋਹਣਾ ਲੱਗਣ ਲੱਗ ਗਿਆ ਲਪਾਈ ਕਰਨ ਤੋਂ ਬਾਅਦ, ਸਾਫ਼ ਸਾਫ਼ ਜਿਹਾ ਹੋ ਗਿਆ ਨਾ। ਜਿੱਥੇ ਤਾਂ ਟਾਈਲ ਲਗਾਉਣੀ ਆ ਉੱਥੇ ਤਾਂ ਇਹਨਾਂ ਨੇ ਡਿਜ਼ਾਈਨ ਜਿਹਾ ਕਰ ਦਿੱਤਾ, ਜਿੱਥੇ ਸਾਫ਼ ਆ ਉੱਥੇ ਨਹੀਂ ਲੱਗਣੀ। ਤੇ ਇੱਧਰ ਦੀ ਲੁੱਕ ਵੀ ਦੇਖ ਲਓ, ਜਿੱਥੇ ਟਾਈਲ ਦਾ ਡਿਜ਼ਾਈਨ ਆ ਉਹ ਖੜਦੜਾ ਜਿਹਾ, ਬਾਕੀ ਨਾ ਲਾਈਨਾਂ ਵਗੈਰਾ ਮਾਰਤੀਆਂ। ਆਹ ਵਾਸ਼ਰੂਮ ਦਾ ਐਗਜ਼ੌਟਿਕ ਫੈਨ ਆ, ਜਿੱਥੇ ਲੱਗਣਾ ਉਹ ਵਾਲੀ ਜਗ੍ਹਾ, ਤੇ ਉਹਦਾ ਇੱਦਾਂ ਡਿਜ਼ਾਈਨਿੰਗ ਆ। ਸਾਰਾ ਕੰਪਲੀਟ ਹੋ ਗਿਆ। ਬਹੁਤ ਟਾਈਮ ਲੱਗਦਾ ਘਰ ਬਣਾਉਣ ਨੂੰ ਵੀ, ਛੋਟੀ ਛੋਟੀ ਚੀਜ਼ ਬਰੀਕੀ ਨਾਲ ਦੇਖਦੇ ਆ ਮਿਸਤਰੀ। ਲਪਾਈ ਨੂੰ ਵੀ ਬਹੁਤ ਟਾਈਮ ਲੱਗਿਆ ਹੈ, ਕਿਉਂਕਿ ਟਾਈਲ ਦੇ ਕਰਕੇ ਪੰਗਾ ਸੀ ਇਹਨਾਂ ਨੂੰ, ਕਿੱਥੇ ਕਿੱਥੇ ਲੱਗਣੀ ਨਹੀਂ ਲੱਗਣੀ, ਸਾਰਾ ਦੇਖ ਦੇਖ ਕੇ ਕਰਨਾ ਪੈਂਦਾ ਧਿਆਨ ਨਾਲ। ਹੁਣ ਨਾ ਅੰਦਰ ਬੈਠੇ ਆ, ਬਾਪੂ ਜੀ ਨੇ ਘੁੰਮ ਲਏ ਸਾਰਾ ਘਰ ਦੇਖ ਲਿਆ, ਮਾਮਾ ਜੀ ਨੇ ਵੀ ਬਾਪੂ ਜੀ ਨੇ ਵੀ। ਹੁਣ ਚੱਲੇ ਅਸੀਂ ਜੀ ਮੋਟਰ ਤੇ। ਅੱਜ ਤੁਹਾਨੂੰ ਆਪਣੇ ਖੇਤ ਵੀ ਦਿਖਾਉਣੀ ਆ, ਬਾਪੂ ਜੀ ਨੂੰ ਖੇਤਾਂ 'ਚ ਘੁਮਾ ਕੇ ਲੈ ਕੇ ਆਉਣਾ। ਬਸ ਉੱਠਣ ਲੱਗੇ ਆ, ਅੱਜ ਖੇਤਾਂ 'ਚ ਚੱਲੇ ਆ। ਮੰਮੀ ਚੱਲ ਜੇ ਜਾਣਾ ਖੇਤਾਂ ਨੂੰ ਹੈਂ? ਆ ਜਾਓ ਡੈਡੀ ਨਾਲ ਬਹਿ ਜਾਓ। ਅੱਛਾ ਅੱਛਾ ਠੀਕ। ਤੇ ਸਾਡਾ ਘਰ ਦੇਖੋ ਹੁਣ ਕੰਪਲੀਟ। ਅੱਜ ਚੱਲੇ ਜੀ ਅਸੀਂ ਆਪਣੇ ਖੇਤਾਂ ਨੂੰ, ਤੇ ਸਾਡੇ ਸਾਹਮਣੇ ਖੇਤ ਆ।
ਆ ਵੀ ਸਾਡੇ ਖੇਤ ਆ ਜੀ, ਹਾਂ ਇਹ ਵਾਲਾ ਵੀ ਤੇ ਇੱਧਰ ਵੀ ਖੇਤ ਸਾਡਾ ਹੀ ਆ। ਆ ਪਾਈਪ ਡੱਗਾ ਵਿੱਚ ਲਾ ਤੇ ਪਾਈਪ ਪਾ ਤੇ। ਅੱਛਾ ਪਾਈਪ ਪਾ ਦਾ। ਮੈਂ ਕਿਹਾ ਪਾਈਪ ਪਹਿਲਾਂ ਹੈ ਨਹੀਂ ਸੀ ਵਿੱਚ ਨਾ, ਪਾਈਪ ਪਾਤਾ ਇਹਨਾਂ ਨੇ ਪਹੀ ਦੇ ਨਾਲ ਨਾਲ। ਤੇ ਆਹ ਸਾਡੇ ਖੇਤ ਆ ਜੀ, ਵੇਖ ਲਓ। ਚਾਚਾ ਟੌਰ ਨਾਲ ਪਿਆ ਸਾਹਮਣੇ, ਐਨਕ ਲਾਈ ਹੋਈ ਚਾਚਾ ਜੀ ਸਾਡੇ ਟੌਰ ਨਾਲ ਪਏ ਆ। ਘਰ ਤੋਂ ਮੈਂ ਇਹਨਾਂ ਨੂੰ ਦੱਸਿਆ ਸੀ ਵੀ ਜਾਣਾ ਸੀ, ਇਹ ਪਹਿਲੇ ਹੀ ਪਹੁੰਚ ਗਏ ਇੱਥੇ ਆਪਣਾ। ਤੇ ਦੇਖੋ ਸਾਡੇ ਖੇਤ ਤੇ ਸਾਡੀਆਂ ਛੱਲੀਆਂ, ਇਹ ਅਸੀਂ ਲਾਈ ਹੋਈ ਸੀ ਮੱਕੀ। ਆ ਇੰਨਾ ਬੜਾ ਖੁੱਲਾ ਹਾਲ ਆ ਜਿੱਥੇ ਅਸੀਂ ਸਮਾਨ ਖੜਾ ਸਕਦੇ ਆ ਆਪਣਾ, ਟਰੈਕਟਰ, ਟਰਾਲੀ, ਸ਼ਟਰ ਲਾਇਆ ਹੋਇਆ ਇੱਥੇ ਖੜ ਜਾਂਦਾ ਹੁੰਦਾ ਅੰਦਰ। ਆ ਸਾਡੇ ਖੇਤ ਦੇਖ ਲਓ ਜੀ, ਜੀਰੀ ਵੀ ਲਾ ਦਿੱਤੀ ਆ ਤੇ ਠੰਡੀ ਠੰਡੀ ਹਵਾ ਚੱਲਦੀ ਆ ਖੇਤਾਂ ਦੇ ਵਿੱਚ ਮੋਟਰ ਤੇ।
ਹਾਂ ਉਧਰੋਂ ਵੀ ਇੱਕ ਕਮਰਾ ਦੂਜੇ ਪਾਸੇ ਲੈਦਾ ਰੱਖਿਆ ਹੋਇਆ।
ਇਹ ਸਮਾਨ ਖੜਾਉਣ ਵਾਸਤੇ ਸ਼ਟਰ ਲਾਇਆ ਹੋਇਆ।
ਠੀਕ ਹੈ,
ਹਾਂ, ਇੱਧਰ ਆ ਕਮਰਾ ਪੈਣ ਨੂੰ
ਠੀਕ ਹੈ।
ਇੱਕ ਇਹਦੇ ਪਿੱਛੇ ਆ।
ਪੂਰਾ ਰੂਮ ਆ ਬਣਾਇਆ ਹੋਇਆ ਮੋਟਰ ਤੇ ਪੈਣ ਵਾਸਤੇ, ਬੈੱਡ
ਹਾਂ ਜੀ, ਆ ਪੇਟੀ ਜੀ ਸਮਾਨ ਸਮੂਹ ਰੱਖਣ ਨੂੰ ਰੱਖੀ ਹੋਈ ਦਾ, ਪੰਨਿਆਂ ਪੁੰਨਿਆਂ ਫੇ ਇੱਥੇ। ਹੂੰ
ਤੇ ਆ ਛੋਟੀ ਜਿਹੀ ਅਲਮਾਰੀ ਹੈ ਪੂਰੀ ਜਗ੍ਹਾ ਤੇ ਇੱਧਰ ਵੀ ਅਲਮਾਰੀ ਇੱਕ ਰੱਖੀ ਹੋਈ ਸਮਾਨ ਰੱਖਣ ਵਾਸਤੇ।
ਹੈਗਾ ਪੂਰੀ ਆ। ਹੂੰ
ਤੇ ਆ ਛੱਲੀਆਂ ਹੁਣ ਘਰ ਦੀ ਘਰ ਦੀ ਮੱਕੀ ਹੋ ਗਈ ਹੈ।
ਹਾਂ,
ਤੇ ਇਹ ਵੀ ਇੱਕ ਰੂਮ ਆ ਜਿੱਥੇ ਮੰਜਾ ਡਾਹਿਆ ਹੋਇਆ, ਉੱਥੇ ਵੀ ਪੈ ਜਾਂਦੇ ਆ, ਹਵਾਦਾਰ ਆ ਵੀ। ਹੁਣ ਡੇਲੀ ਮੀਂਹ ਪਈ ਜਾਂਦੇ ਆ, ਫਿਰ ਅੰਦਰ ਹੀ ਫੋਲਦੀ ਸੀਗੀ, ਕਿਹੜਾ ਡੇਲੀ ਚੱਕੀ ਜਾਊ ਮੱਕੀ ਨੂੰ ਫਿਰ।
ਫੁਆਰੇ ਆ ਪਰਦੇ ਸਣੇ ਕਰ ਦਿੰਦੀ ਆ।
ਚੋਚਾ ਵੀ ਫੁੱਲ ਵਾਲਾ ਬਣਾਇਆ ਹੋਇਆ ਹੈ ਨਾ, ਨਹਾਉਣ ਵਾਸਤੇ ਡੂੰਘਾ ਹੈ।
ਨੀਲੀ ਲਾ ਕੇ ਕੀ ਉਹ ਠੀਕ ਹੈ।
ਆ ਜਗ੍ਹਾ ਤੇ ਅੰਬ ਅੰਬ ਲਗਾਏ ਹੋਏ ਆ ਸਾਰੇ।
ਅੰਬ ਬਹੁਤ ਐਤਕੀ ਖਰਾਬ ਹੋ ਗਏ ਝੜ ਜੇ ਦੇ ਥੋੜੇ ਜਿਹੇ ਪੱਕੇ ਤੇ ਲੈ ਕੇ ਤੇ ਜਿਹੜੇ ਦੇਖੋ ਤੇ ਆਪਾਂ ਨੂੰ।
ਹੂੰ
ਠੀਕ ਹੈ, ਠੰਡੀ ਹਵਾ ਪੈਂਦੀ ਜਿੱਥੇ ਮਰਜ਼ੀ।
ਇੱਥੇ ਬੈਠੇ ਰਹਿੰਦੇ ਆ ਸਾਰਾ ਦਿਨ। ਹੁਣ ਸਾਰਾ ਘਰ ਦਿਖਾਤਾ ਜੀ ਬਾਪੂ ਜੀ ਨੂੰ।
ਕੈਮਰੇ ਲਵਾਏ ਨੂੰ ਉੱਥੇ ਜਾਣਾ ਪੈਂਦਾ।
ਤੇ ਇੱਧਰ ਦੇਖੋ ਆ ਵੀ ਭਿੰਡੀਆਂ ਲੱਗੀਆਂ ਹੋਈਆਂ, ਭਿੰਡੀਆਂ ਹੁਣ ਸੁੱਕ ਗਈਆਂ, ਇਹ ਵੀ ਹੁਣ ਮੈਨੂੰ ਲੱਗਦਾ ਪੱਟਣਗੇ ਕਰਨਗੇ ਖੇਤ, ਹਾਲੇ ਲੱਗੀਆਂ ਹੋਈਆਂ ਆਪਦਾ ਵੈਸੇ ਕਾਫੀ ਭਿੰਡੀਓ ਭਿੰਡੀ ਲੱਗੀ ਹੋਈ ਆ। ਤੇ ਅੰਬ ਤਾਂ ਹੁਣ ਹੈ ਨਹੀਂ, ਅੰਬ ਤਾਂ ਮੁੱਕ ਲਏ।
ਨਿੰਬੂ ਦਾ ਦਰਖਤ ਤੇ ਬਾਪੂ ਜੀ ਲੱਗੇ ਆ ਬੈਠਣ, ਚਾਚਾ ਜੀ, ਇਹ ਬੜੇ ਚਾਚਾ ਜੀ ਹੈ ਸਾਡੇ। ਮਾਮਾ ਜੀ ਨੇ ਹੁਣ ਚਾਹ ਪੀ ਲਈ ਆ ਤੇ ਬਸ ਹੁਣ ਚੱਲੇ ਅਸੀਂ ਘਰ ਨੂੰ ਜੀ। ਮੰਮਾ ਗਏ ਚਾਹ ਵਾਲੇ ਬਰਤਨ ਰੱਖਣ ਬਾਹਰ, ਇੱਥੇ ਨੀਚੇ ਹੀ ਰੱਖ ਕੇ ਧੋ ਲੈਂਦੇ ਆ ਹਾਲੇ ਤਾਂ, ਕਈ ਹਾਲੇ ਪੱਕਾ ਜੁਗਾੜ ਨਹੀਂ ਨਾ ਸਾਡਾ, ਕਿਚਨ ਵਗੈਰਾ ਹੁਣ ਰੈਡੀ ਹੋਊਗੀ। ਚੱਲੇ ਜੀ ਅਸੀਂ, ਬੈਠੀਏ ਗੱਡੀ 'ਚ। ਹਾਂ, ਬਾਪੂ ਜੀ ਆ ਗਏ। ਫੇਰ ਆ ਜੀ ਮੰਮੀ, ਤੂੰ ਵੀ ਗੇੜਾ ਮਾਰ ਜੀ, ਗੇੜਾ ਮਾਰ ਜਿਓ। ਜਿੱਧਰ ਸੰਧਾਰਾ ਦੇਣਾ ਹੋਣਾ ਉਧਰ ਨਾਲੇ ਆ ਜੀ। ਹਾਂ, ਨਾਲ ਆ ਜਿਓ। ਘੁਮਾ ਲਿਆ ਮਾਮਾ ਜੀ ਨੂੰ ਘਰ। ਚੰਗਾ ਮੰਮੀ, ਚੱਲਦੇ, ਫੇਰ ਮਿਲਾਂਗੇ ਦੁਬਾਰਾ, ਹੁਣ ਘਰ ਨੂੰ ਚੱਲੀਏ। ਚੰਗਾ ਡੈਡੀ। ਪਹੁੰਚ ਗਏ ਹਾਂ ਜੀ ਅਸੀਂ ਘਰੇ ਤੇ ਬੱਚਿਆਂ ਵਾਸਤੇ ਪੇਸਟਰੀਜ਼ ਵਗੈਰਾ, ਸੈਂਡਵਿਚ ਵਾਸਤੇ ਬ੍ਰੈਡ ਲੈ ਕੇ ਆਈ ਹਾਂ, ਤਾਂ ਜੋ ਮੈਂ ਕਿਹਾ ਗੁੱਸੇ ਨਾ ਹੋਣ ਕਿ ਮੈਨੂੰ ਕੀ ਲੈ ਕੇ ਆਏ ਆ ਖਾਣ ਨੂੰ। ਤੇ ਮਾਮਾ ਜੀ ਨੂੰ ਘਰ ਘੁਮਾਤਾ ਸੀਗਾ, ਹੁਣ ਚੱਲਦੇ ਆ ਅੰਦਰ, ਗਰਮੀ ਬਹੁਤ ਆ। ਸਾਡਾ ਕਾਕਾ ਗੁੱਸੇ ਹੋ ਗਿਆ, ਆਉਂਦੀ ਸਾਰੇ ਪਰਦੇ ਪਿੱਛੇ ਖੜ ਗਿਆ ਰੋਣ। ਆ ਜਾ ਹੁਣ, ਆ ਜਾ, ਪੇਸਟੀ ਖਾ ਲਾ, ਦੇਖ ਪੇਸਟੀ ਲੈ ਕੇ ਆਏ ਤੇਰੇ ਵਾਸਤੇ, ਆ ਜਾ। ਕੱਪੜੇ ਚੇਂਜ ਕਰ ਲੈ ਕਾਕੇ, ਆ ਜਾਓ। ਗੁੱਸੇ ਹੋ ਗਿਆ ਸਾਡਾ ਸੋਹਣਾ ਜਿਹਾ ਕਾਕਾ ਵੀ ਲੈ ਕੇ ਨਹੀਂ ਗਏ। ਹੁਣ ਦਿੰਨੇ ਆ ਪੇਸਟੀ ਪਾ ਕੇ, ਫਿਰ ਮਿਲਦੇ ਆ ਜੀ। ਸ਼ਾਮ ਦਾ ਟਾਈਮ ਹੋ ਗਿਆ ਜੀ, ਸਨੈਕ ਬਣਾਉਣ ਲੱਗੇ ਅੱਜ ਬੱਚਿਆਂ ਦੀ ਡਿਮਾਂਡ ਤੇ, ਤੇ ਇਹਦੇ ਪਾਪਾ ਲੈ ਆਏ ਆ। ਆਉਂਦੀ ਸਾਰੇ ਕਹਿੰਦੇ ਕੁਝ ਬਣਾ ਕੇ ਦਿਓ, ਤੇਰੇ ਪਾਪਾ ਨੇ ਅੱਜ ਲੈ ਕੇ ਆਂਦਾ ਇਹ ਵਾਲਾ। ਦੇਖਦੇ ਹਾਂ ਅਸੀਂ ਪਹਿਲੀ ਵਾਰ ਬਣਾਉਣਾ, ਅੱਗੇ ਤਾਂ ਕਦੇ ਬਣਾਇਆ ਨਹੀਂ, ਹਮੇਸ਼ਾ ਫਰੈਸ਼ ਹੀ ਬਣਾਉਂਦੇ ਹੁੰਦੇ ਆ ਦੂਜੇ ਹੀ ਆਪ ਕੱਟ ਕੇ। ਬਟ ਹੁਣ ਅਸੀਂ ਜਾਣਾ ਵੀ ਹੈ ਥੋੜ੍ਹਾ ਜਿਹਾ ਕਿਤੇ, ਤੇ ਤੁਹਾਨੂੰ ਉਹ ਵੀ ਵਲੌਗ ਦਿਖਾਵਾਂਗੇ ਕਿੱਥੇ ਜਾਣਾ, ਇਹ ਤੁਸੀਂ ਦੇਖਿਓ ਅੱਗੇ ਜਾ ਕੇ ਅਗਲੇ ਵਲੌਗ 'ਚ। ਤੇ ਇਹਨੂੰ ਟਰਾਈ ਕਰਦੇ ਹਾਂ ਅੱਜ ਪਹਿਲੀ ਵਾਰ, ਦੇਖਦੇ ਹਾਂ ਬਣਾ ਕੇ ਕਿਸ ਤਰ੍ਹਾਂ ਬਣਦੇ ਨੇ। ਓਪਨ ਕਰਦੇ ਹਾਂ ਤੇ ਆਇਲ ਇੱਧਰ ਮੈਂ ਧਰ ਦਿੱਤਾ ਸੀਗਾ, ਗਰਮ ਹੋ ਗਿਆ ਆਇਲ, ਧੂੰਆਂ ਨਿਕਲਣਾ ਸ਼ੁਰੂ ਹੋ ਗਿਆ। ਤੇ ਚਲੋ ਜੀ ਬਣਾਈਏ, ਹੁਣ ਖੋਲਦੇ ਹਾਂ ਪੈਕਿੰਗ। ਫਰਿੱਜ 'ਚ ਰੱਖਣ ਕਰਕੇ ਨਾ ਠੰਡੇ ਬਹੁਤ ਜ਼ਿਆਦਾ ਸੀਗੇ, ਇਸ ਕਰਕੇ ਐਵੇਂ ਪਾਣੀ ਦੀ ਛਲਕਾਂ ਪੈ ਗਈਆਂ।
ਫਰੈਂਚ ਫਰਾਈਜ਼ ਨੇ ਇਹ ਤੇ ਸਮਾਈਲੀ ਆ, ਇਹ ਵੀ ਇਦਾਂ ਹੀ ਆ।
ਆਹ ਵਾਲੇ ਪਤਾ ਨਹੀਂ ਕੀ ਆ। ਇੱਕ ਡਿਸ਼ ਤਾਂ ਜੀ ਤਿਆਰ ਆ ਸਾਡੀ, ਰੈਡੀਮੇਡ ਰੈਡੀਮੇਡ ਡਿਸ਼ ਤਿਆਰ ਆ, ਤੇ ਦੂਜੀ ਲੱਗਿਆ ਹੁਣ ਬਣਾਉਣ ਫਿਰ, ਤੇ ਦੂਸਰੀ ਲੱਗਿਆ ਹੁਣ ਟਰਾਈ ਕਰਨ।
ਫਸਟ ਟਾਈਮ ਖਾਣਾ ਸੀ, ਅੱਗੇ ਕਦੇ ਖਾਇਆ ਨਹੀਂ, ਪਹਿਲੀ ਵਾਰ ਲਿਆ ਕੇ ਦੇਖਿਆ ਟਰਾਈ ਕਰਕੇ। ਦੇਖਦੇ ਹਾਂ, ਅਗਰ ਸਵਾਦ ਲੱਗਿਆ ਤਾਂ ਫਿਰ ਦੁਬਾਰਾ ਵੀ ਟਰਾਈ ਕਰਾਂਗੇ ਜ਼ਰੂਰ, ਅਗਰ ਟੇਸਟੀ ਹੋਇਆ ਤਾਂ, ਅਦਰਵਾਈਜ਼ ਨਹੀਂ। ਇਹ ਆ ਜੀ ਫ੍ਰੈਂਚ ਫਰਾਈਜ਼। ਜਿਹੜੇ ਪਹਿਲਾਂ ਹੈ, ਇਹ ਵੀ ਆਲੂ ਦੇ ਹੀ ਬਣੇ ਹੋਏ ਆ। ਆਲੂ ਕਟਿੰਗ ਕਰਕੇ ਨਾ ਇਦਾਂ ਪਾਏ ਆ, ਬਹੁਤ ਸੌਫਟ ਆ, ਟੇਸਟੀ ਵੀ ਬਹੁਤ ਜ਼ਿਆਦਾ ਆਲੂ ਵਾਲੇ। ਜੀ ਸਮਾਈਲੀ ਵੀ ਸਾਡੇ ਤਿਆਰ ਆ। ਹੁਣ ਦੂਸਰਾ ਪੈਕਟ ਓਪਨ ਕਰਿਆ, ਜਿਹਦੇ ਵਿੱਚ ਫ੍ਰੈਂਚ ਫਰਾਈਜ਼ ਆ। ਲਓ ਜੀ, ਫ੍ਰੈਂਚ ਫਰਾਈਜ਼ ਵੀ ਤਿਆਰ ਆ ਸਾਡੇ ਬਣ ਕੇ। ਹੈ ਤਾਂ ਬਹੁਤ ਟੇਸਟੀ ਆ। ਦੂਜੇ ਤਾਂ ਖਤਮ ਵੀ ਕਰਤੇ ਸੀ, ਸਾਰਿਆਂ ਨੂੰ ਦੇ ਤੇ ਫੈਮਿਲੀ 'ਚ। ਬਸ ਹੁਣ ਆਹ ਦੂਸਰਾ ਪੈਕੇਟ ਤਲਿਆ, ਇਹ ਵੀ ਥੋੜਾ ਥੋੜਾ ਕਰਕੇ ਸਾਰਿਆਂ ਨੂੰ ਦੇ ਦੇਣਾ ਹੁਣ। ਠੰਡੀ ਜੀ ਮੌਸਮ ਅੱਜ। ਠੀਕ ਹੈ, ਠੀਕ ਹੈ ਭੂਆ। ਅੱਜ ਭੂਆ ਜੀ ਮਿਲਣ ਆਏ, ਅੱਜ ਇਹਨਾਂ ਨੇ ਜਾਣਾ, ਚੱਲੇ, ਸਵੇਰ ਦਾ ਹੀ ਟਾਈਮ ਆ ਜੀ। ਮੈਂ ਨਾ ਆਨਲਾਈਨ ਮੰਗਾਇਆ ਸੀਗਾ ਉਹਦੇ ਵਾਸਤੇ, ਐਲ ਈ ਡੀ ਪੈਨਲ ਵਾਸਤੇ ਸਮਾਨ, ਤੇ ਹੁਣੇ ਦੇ ਕੇ ਹੀ ਗਏ ਆ। ਮੈਨੂੰ ਬਹੁਤ ਸੋਹਣੇ ਲੱਗੇ ਸੀਗੇ ਜਦੋਂ ਮੈਂ ਇਹ ਆਰਡਰ ਕੀਤੇ ਸੀਗੇ। ਯੂਨੀਕ ਜਿਹਾ ਹੀ ਪੀਸ ਆ, ਦੇਖੋ ਕਿੰਨੇ ਪਿਆਰੇ ਲੱਗਦੇ ਆ। ਪੱਤੇ ਵੀ ਲੱਗੇ ਹੋਏ ਉੱਪਰ, ਸਟੋਨਸ ਵਗੈਰਾ। ਦੋ ਦਿਨ ਦੇ ਵਿੱਚ ਇਹ ਪਾਰਸਲ ਆ ਗਿਆ, ਸਿਰਫ ਹਲੇ ਦੋ ਦਿਨ ਹੋਏ ਸੀਗੇ ਆਰਡਰ ਕੀਤੇ ਨੂੰ, ਦੋ ਦਿਨ 'ਚ ਆ ਗਿਆ। ਦੋ ਸੌ ਚਾਲੀ ਦਾ ਇਹ। ਹੁਣ ਮੈਂ ਇਹਨੂੰ ਟਿਕਾਉਣੀ ਆ ਉੱਥੇ, ਕਿੱਥੇ ਰੱਖਦੇ ਆ ਦੇਖਦੇ ਆ। ਤੇ ਬਾਕੀ ਅੱਜ ਬਣ ਰਹੇ ਆ ਮੂਲੀ ਦੇ ਪਰਾਂਠੇ, ਮੰਮਾ ਬਣਾ ਰਹੇ ਨੇ। ਅਸੀਂ ਇੱਕ ਦਿਨ ਲੈ ਕੇ ਆਏ ਸੀਗੇ ਮੋਰਿੰਡੇ ਤੋਂ, ਹਸਬੈਂਡ ਦੀ ਡਿਮਾਂਡ ਤੇ ਬਣ ਰਹੇ ਨੇ। ਤੇ ਨਾਲ ਲੱਸੀ ਔਰ ਦਹੀਂ ਔਰ ਮੱਖਣ। ਹੁਣ ਇਸ ਨੂੰ ਰੱਖਦੇ ਆ ਵੀ ਕਿੱਥੇ ਵਧੀਆ ਲੱਗਦੇ ਆ, ਸੋਚਦੇ ਆ ਹੁਣ। ਚਲੋ, ਬਾਕੀ ਜਿਹੜਾ ਪਹਿਲਾ ਪੁਰਾਣਾ ਸਮਾਨ ਸੀ ਉਹ ਟਿਕਾਇਆ ਸੀ ਮੈਂ ਇਹਨਾਂ ਤੇ, ਅਮਰਵੀਰ ਦੀ ਢੋਲਕੀ ਤੇ ਆ ਟੈਂਪਲ ਸੀਗਾ ਜੋ, ਤੇ ਫਲਾਵਰਸ ਵੀ ਪੁਰਾਣੇ ਸੀਗੇ ਪਹਿਲਾਂ। ਇਹਨਾਂ ਨੂੰ ਹੁਣ ਮੈਂ ਨਾ ਇਹ ਵਾਲੇ ਖਾਨਿਆਂ 'ਚ ਦੇਖਦੀ ਹਾਂ, ਰੱਖਦੀ ਇਹਨਾਂ ਨੂੰ ਬਾਕਸਾਂ 'ਚ। ਤੇ ਦੇਖੋ ਜੀ, ਇਸ ਤਰ੍ਹਾਂ ਰੱਖ ਦਿੱਤੇ ਆ ਮੈਂ। ਤੇ ਦੱਸਿਓ ਤੁਸੀਂ ਕਮੈਂਟ ਕਰਕੇ ਕਿੱਦਾਂ ਲੱਗੇ ਰੱਖੇ ਹੋਏ। ਮੈਨੂੰ ਬਹੁਤ ਸੋਹਣੇ ਲੱਗੇ ਸੀਗੇ। ਇੱਕ ਹੋਰ ਵੀ ਦੇਖੇ ਆ ਮੈਂ ਹਲੇ, ਉਹ ਵੀ ਦੇਖਦੇ ਆ, ਸ਼ਾਇਦ ਹੋ ਸਕਦਾ ਉਹ ਵੀ ਮੰਗਵਾ ਲਈਏ, ਕਿਉਂਕਿ ਜਦੋਂ ਆਪਾਂ ਫਰਨੀਚਰ ਮੰਗਵਾਉਂਦੇ ਉਹਦੇ ਵਿੱਚ ਕੁਝ ਅਟਰੈਕਸ਼ਨ ਵਾਲੀ ਚੀਜ਼ ਵੀ ਰੱਖਣੀ ਚਾਹੀਦੀ ਆ, ਤਾਂ ਜੋ ਸਜਾਵਟ ਨਾਲ ਵਧੀਆ ਲੱਗੇ। ਸਿੰਪਲ ਵੀ ਰੱਖਿਆ ਹੋਇਆ ਵਧੀਆ ਨਹੀਂ ਲੱਗਦਾ। ਤੇ ਇੱਧਰ ਸਾਡੇ ਪੰਜਾਬੀ ਵਿਰਸੇ ਨੂੰ ਦਰਸਾਉਂਦਾ ਚਰਖਾ, ਨਾਲ ਟੋਕਰੀਆਂ। ਇਹ ਸਾਡੀ ਜੋ ਬੀਬੀ ਹੈ ਨਾ, ਮੇਰੇ ਦਾਦੀ, ਉਹਨਾਂ ਦੇ ਸਾਰਾ ਕੁਛ ਦਾਜ ਦਾ ਉਹਨਾਂ ਦੇ। ਦੇਖੋ, ਚਰਖਾ ਵੀ, ਇਹ ਟੋਕਰੀਆਂ ਵੀ ਉਹਨਾਂ ਦੀਆਂ ਖੁਦ ਦੀਆਂ ਹੱਥ ਦੀਆਂ ਬੁਣੀਆਂ ਹੋਈਆਂ। ਜਿਹੜਾ ਟੇਬਲ ਪਿਆ, ਜਿਸ ਟੇਬਲ ਤੇ ਟਿਕਾਇਆ ਹੋਇਆ, ਉਹ ਵੀ ਉਹਨਾਂ ਦੇ ਦਾਜ ਦਾ ਹੈ। ਇਸ ਨੂੰ ਹਾਲੇ ਤੱਕ ਅਸੀਂ ਸੰਭਾਲ ਕੇ ਰੱਖਿਆ ਹੋਇਆ ਹੈ। ਤੇ ਜਿਹੜੀ ਆਹ ਢੋਲ ਆ ਤੇ ਇੱਕ ਖੁੰਡਾ, ਇਹ ਤਾਂ ਨਿਊ ਲਿਆ ਸੀਗਾ। ਤੇ ਹਾਲ ਦੇ ਵਿੱਚ ਇਹਦੇ ਨਾਲ ਕੁਛ ਜ਼ਿਆਦਾ ਲੁੱਕ ਵਧੀਆ ਆਉਂਦੀ ਆ। ਤੇ ਬਾਪੂ ਜੀ ਨੇ ਤਾਂ ਰੋਟੀ ਖਾ ਲਈ। ਹੁਣ ਮੈਂ ਹਸਬੈਂਡ ਨੂੰ ਕਾਲ ਕਰਦੀ ਹਾਂ, ਉਹ ਗਏ ਹੋਏ ਆ ਬਾਹਰ, ਹਾਲ ਤੱਕ ਆਏ ਨਹੀਂ ਖੇਤਾਂ 'ਚੋਂ। ਉਹਨਾਂ ਨੂੰ ਕਾਲ ਕਰਕੇ ਬੁਲਾਉਂਦੇ ਆ।